ਸਾਰੀ ਸਿੱਖ ਜਗਤ ਦੇ ਵਿੱਚ ਬਸਦੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਜੀ ਨੂੰ ਇੱਕ ਵਾਰੀ ਸਾਡੀ ਸਾਰੀ ਸੰਗਤ ਤਰਫੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਬਹੁਤ ਹੀ ਵਿਸ਼ੇਸ਼ ਅਤੇ ਇੱਕ ਐਸੀ ਹਿਰਦਿਆਂ ਨੂੰ ਵਲੂੰਧਰ ਦੇਣ ਵਾਲੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਅੱਜ ਸਾਡੀ ਜੰਮੂ ਕਸ਼ਮੀਰ ਦੀ ਸੰਗਤ ਦੇ ਹਿਰਦੇ ਜਿਸ ਘਟਨਾ ਨੇ ਵਲੂੰਧਰ ਕੇ ਰੱਖ ਦਿੱਤੇ ਹਨ। ਇਹ ਘਟਨਾ ਗੁਰਦੁਆਰਾ ਸਾਹਿਬ ਅਖਨੂਰ ਤਪੋਸਥਾਨ ਬਾਬਾ ਸੁੰਦਰ ਸਿੰਘ ਜੀ, ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿਸ ਵਿੱਚ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਬਾਰਾਂ ਇੱਕ ਵਜੇ ਜਾਂ ਡੇਢ ਵਜੇ ਦੇ ਕਰੀਬ ਦਾ ਟਾਈਮ ਹੈ, ਜਿਸ ਵਕਤ ਇੱਕ ਫੇਕ ਮੈਰਿਜ, ਇੱਕ ਝੂਠਾ ਵਿਆਹ, ਇੱਕ ਵਿਆਹ ਦਾ ਡੰਬ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਜਿਸ ਦੇ ਵਿੱਚ ਤਾਬਿਆ ਦੇ ਵਿੱਚ ਗ੍ਰੰਥੀ ਸਾਹਿਬ ਬੈਠੇ ਹਨ, ਕੀਰਤਨੀਆਂ ਦੀ ਸਟੇਜ ਤੇ ਕੀਰਤਨੀਏ ਬੈਠੇ ਹਨ ਅਤੇ ਇੱਕ ਕੁੜੀ ਇੱਕ ਮੁੰਡਾ, ਜਿਨ੍ਹਾਂ ਦੋਹਾਂ ਨੇ ਇੱਕ ਸਿੰਗਲ ਲਾਵਾਂ ਫੇਰੇ ਲਏ ਹਨ, ਜਿਹੜੀ ਇੱਕ ਵੀਡੀਓ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਜਨਤਕ ਹੋਈ ਹੈ, ਜਿਸ ਦੇ ਰਾਹੀਂ ਇਹ ਮੈਸੇਜ ਸਿੱਖ ਸੰਗਤਾਂ ਤੱਕ ਪੁੱਜਿਆ ਹੈ ਅਤੇ ਸਾਡੇ ਤੱਕ ਪੁੱਜਿਆ। ਇਹ ਜਿਹੜਾ ਨਵੀਂ ਪਰੰਪਰਾ ਆਰੰਭ ਹੋਈ ਹੈ, ਜਿਸ ਦੀ ਜ਼ਿੰਮੇਵਾਰੀ ਉੱਥੇ ਦੇ ਮੁੱਖ ਪ੍ਰਬੰਧਕ ਸਰਦਾਰ ਰਣਬੀਰ ਸਿੰਘ ਜੀ, ਜਿਹੜੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵੀ ਹਨ, ਜਨਰਲ ਸੈਕਟਰੀ ਹਨ, ਜੁਆਇੰਟ ਸੈਕਟਰੀ, ਇਹ ਉੱਥੇ ਦਾ ਸਾਰਾ ਸੰਚਾਲਨ ਦੇਖ ਰਹੇ ਹਨ ਅਤੇ ਇਹਨਾਂ ਦੀ ਉੱਥੇ ਇਸ ਘਟਨਾ ਤੇ ਪੂਰੀ ਜ਼ਿੰਮੇਵਾਰੀ ਬਣਦੀ ਸੀ। ਲੇਕਿਨ ਜਦੋਂ ਉਹਨਾਂ ਨਾਲ ਕੁਝ ਪਤਵੰਤੇ ਸੱਜਣਾ ਦੀ, ਜਿਹੜੇ ਪੰਥ ਦਾ ਦਰਦ ਰੱਖਦੇ ਹਨ, ਉਹਨਾਂ ਦੀ ਜਦੋਂ ਗੱਲਬਾਤ ਹੋਈ ਹੈ ਤੇ ਇਹਨਾਂ ਨੇ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਇਹ ਦੱਸ ਰਹੇ ਹਨ ਕਿ ਇਹ ਜਿਹੜਾ ਉੱਥੇ ਐਕਟ ਹੋਇਆ ਹੈ, ਜਿਹੜੀ ਉੱਥੇ ਗੱਲਬਾਤ ਹੋਈ ਹੈ, ਇਹ ਇੱਕ ਅਸੀਂ ਜੀ ਸ਼ਗਨਾਂ ਦੀ ਪਰੰਪਰਾ ਕੀਤੀ ਹੈ ਉੱਥੇ। ਤੇ ਪਹਿਲੀ ਗੱਲ ਇਹ ਹੈ ਕਿ ਇਹ ਸਰਦਾਰ ਸਾਹਿਬ ਸਰਦਾਰ ਰਣਬੀਰ ਸਿੰਘ ਜੀ ਜਾਂ ਉੱਥੇ ਦੇ ਜਿੰਨੇ ਪ੍ਰਬੰਧਕ, ਜਿੰਨੇ ਵੀ ਕਮੇਟੀ ਦੇ ਮੈਂਬਰ ਸਨ, ਇਹ ਦੱਸਣ ਕਿ ਸਿੱਖ ਰਹਿਤ ਮਰਿਆਦਾ ਦੇ ਅੰਦਰ ਇਸ ਤਰ੍ਹਾਂ ਦੀ ਸ਼ਗਨਾਂ ਦੀ ਜਿਹੜੀ ਤਰੀਕਾ ਹੈ, ਇਹ ਕਦੋਂ ਪਹਿਲੇ ਵਾਪਰਿਆ? ਜੇ ਨਹੀਂ ਵਾਪਰਿਆ ਤੇ ਤੁਸੀਂ ਕਿੱਥੋਂ ਲੈ ਕੇ ਆਏ ਹੋ? ਸਾਰਾ ਸਿੱਖ ਜਗਤ ਇਸ ਗੱਲ ਦਾ ਇਹ ਪ੍ਰਸ਼ਨ ਇਹਨਾਂ ਤੇ ਪੁੱਛਦਾ ਹੈ ਕਿ ਇਹ ਜਿਹੜੀਆਂ ਮਨਘੜਤ ਪਰੰਪਰਾਵਾਂ ਸਿੱਖ ਜਗਤ ਤੇ ਥੋਪੀਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਕੋਈ ਵਜੂਦ ਨਹੀਂ, ਜਿਨ੍ਹਾਂ ਦੇ ਕੋਈ ਪੈਰ ਨਹੀਂ, ਇਹ ਕਿੱਥੋਂ ਲੈ ਕੇ ਆਏ ਆ ਰਹੇ ਨੇ ਇਹ ਲੋਕ, ਔਰ ਕਿਸ ਤਰ੍ਹਾਂ ਇਹ ਆਪਣੇ ਮਨਘੜਤ ਜਿਹੜੀਆਂ ਪਰੰਪਰਾਵਾਂ ਜਾਂ ਕੁਝ ਇਨਫਲੂਐਂਸ਼ੀਅਲ ਲੋਕਾਂ ਦੀਆਂ ਘੜੀਆਂ ਹੋਈਆਂ ਗੱਲਾਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਗੁਰੂ ਘਰਾਂ ਦਾ ਕਿਸ ਤਰ੍ਹਾਂ ਗਲਤ ਇਸਤੇਮਾਲ ਕਰ ਰਹੇ ਹਨ, ਜਿਸ ਨਾਲ ਪੂਰੇ ਪੰਥ ਦੇ ਵਿੱਚ ਗਰਮਾਹਟ ਪੈਦਾ ਹੁੰਦੀ ਹੈ, ਪੂਰੇ ਪੰਥ ਦੇ ਵਿੱਚ ਵਿਵਾਦ ਪੈਦਾ ਹੁੰਦੇ ਹਨ ਅਤੇ ਹਿਰਦੇ ਵਲੂੰਧਰੇ ਜਾਂਦੇ ਹਨ। ਦੂਜੀ ਗੱਲ, ਇੱਕ ਇਹਨਾਂ ਦੇ ਉੱਥੇ ਸਰਦਾਰ ਰਾਮ ਸਿੰਘ ਜੀ ਹਨ, ਜਿਨ੍ਹਾਂ ਨੂੰ ਇਹਨਾਂ ਨੇ ਬਾਰਾਂ ਨੰਬਰ ਲੈਟਰ ਦੇ ਵਿੱਚ ਮੁਅੱਤਲ ਕੀਤਾ ਹੈ, ਸਸਪੈਂਡ ਕੀਤਾ ਹੈ, ਔਰ ਤੇਰਾਂ ਨੰਬਰ ਲੈਟਰ ਦੇ ਵਿੱਚ ਇਹੀ ਸਰਦਾਰ ਸਾਹਿਬ ਸਰਦਾਰ ਰਾਮ ਸਿੰਘ ਜੀ ਉਹਨਾਂ ਦੇ ਸਿਗਨੇਚਰ ਹਨ। ਔਰ ਉਹ ਲੈਟਰ ਜਿਸ ਵੀਰ ਨੇ ਇਹ ਵਿਆਹ ਦੀ ਜਿਹੜੀ ਵੀਡੀਓ ਨੂੰ, ਫੇਕ ਵਿਆਹ ਦੀ ਵੀਡੀਓ ਨੂੰ ਵਾਇਰਲ ਕੀਤਾ ਹੈ, ਉਸ ਦੇ ਉੱਪਰ ਇਹ ਐਫ ਆਈ ਆਰ ਲਾਉਣ ਦੀ ਇੱਕ ਲੈਟਰ ਬਣਾਈ ਗਈ ਹੈ, ਪਰਚਾ ਲਾਣਾ ਸੀ। ਉਸ ਲੈਟਰ ਦੇ ਉੱਪਰ ਇੱਕ ਮੁਅੱਤਲ ਬੰਦੇ ਦੇ, ਰਾਮ ਸਿੰਘ ਦੇ ਸਿਗਨੇਚਰ ਕਿਸ ਤਰ੍ਹਾਂ ਹੋ ਗਏ? ਇੱਕ ਫੇਕ ਘਟਨਾ ਨੂੰ ਛੁਪਾਉਣ ਵਾਸਤੇ ਇਹ ਅਨੰਤ ਫੇਕ ਘਟਨਾਵਾਂ ਬਾਰੋ-ਬਾਰ ਕਰ ਰਹੇ ਹਨ। ਸ਼ਾਇਦ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ। ਸਤਿਗੁਰ ਸੱਚਾ ਪਾਤਸ਼ਾਹ ਵੀ ਜਾਣਦਾ ਹੈ, ਸੰਗਤਾਂ ਵੀ ਜਾਣਦੀਆਂ ਹਨ ਕਿ ਇਹਨਾਂ ਲੋਕਾਂ ਦੇ ਪਿੱਛੇ ਮਨਸੂਬੇ ਕੀ ਹਨ। ਅਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਹੈ, ਕੋਈ ਵੀ ਸੰਗਤ ਵਿੱਚੋਂ ਰਿਸਪੌਂਸੀਬਲ ਬੰਦਾ ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦਾ ਹੈ, ਜਦੋਂ ਇਹਨਾਂ ਨੂੰ ਇਹ ਪ੍ਰਸ਼ਨ ਪੁੱਛਦਾ ਹੈ ਕਿ ਆਹ ਚੀਜ਼ ਮਰਿਆਦਾ ਦੇ ਅੰਦਰ ਨਹੀਂ ਹੈ, ਕਿ ਤੁਸੀਂ ਕਿਸ ਤਰ੍ਹਾਂ ਕਰਵਾ ਦਿੱਤੀ, ਤੇ ਇਹ ਲੋਕ ਇਤਨੇ ਗੁੱਸੇ ਵਿੱਚ ਆ ਜਾਂਦੇ ਹਨ ਔਰ ਪਰਸਨਲ ਹੋ ਜਾਂਦੇ ਹਨ ਅਤੇ ਪੁਲਿਸਾਂ ਤੱਕ ਪੁੱਜਣ ਦੀਆਂ ਜਾਂ ਨਿੱਜੀ ਧਮਕੀਆਂ ਦੇਣ ਤੱਕ ਇਹ ਗੁਰੇਜ਼ ਨਹੀਂ ਕਰਦੇ। ਸਾਡਾ ਸਾਰੀ ਸਿੱਖ ਸੰਗਤ, ਨੌਜਵਾਨ ਸਭਾਵਾਂ ਸਾਰਿਆਂ ਦੀ ਇੱਕ ਬੇਨਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਨਮੁਖ ਅਤੇ ਐਸਜੀਪੀਸੀ ਪ੍ਰਧਾਨ ਸਾਹਿਬ ਸਰਦਾਰ ਧਾਮੀ ਜੀ, ਉਹਨਾਂ ਦੇ ਸਨਮੁਖ ਕਿ ਇਹਨਾਂ ਗੱਲਾਂ ਤੇ ਬਹੁਤ ਵੱਧ ਚੜ੍ਹ ਕੇ ਤੁਸੀਂ ਆਪਣੀ ਇੰਟਰਫੇਰੈਂਸ, ਆਪਣਾ ਹਸਤਾਖੇਪ ਕਰੋ ਔਰ ਇਹਨਾਂ ਮੰਦਭਾਗੀ ਘਟਨਾਵਾਂ ਜੋ ਘਟ ਰਹੀਆਂ ਹਨ, ਜਿਸ ਨਾਲ ਸਿੱਖ ਪੰਥ ਦੇ ਵਿੱਚ ਅਫਰਾ ਤਫਰੀ ਫੈਲ ਰਹੀ ਹੈ, ਉਹਨਾਂ ਲੋਕਾਂ ਦੇ ਉੱਪਰ ਬਹੁਤ ਜ਼ਬਰਦਸਤ ਤਰੀਕੇ ਨਾਲ ਨਕੇਲ ਕੱਸੀ ਜਾਏ ਤਾਂ ਕਿ ਕੋਈ ਦੂਜਾ ਅੱਗੇ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਹੁਣ ਮੈਂ ਆਪਣੇ ਨਾਲ ਬੈਠੇ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਅੱਗੇ ਬੇਨਤੀ ਕਰਦਾ ਹਾਂ ਕਿ ਕੁਝ ਕੁ ਗੱਲਾਂ ਉਹ ਪੰਥ ਨਾਲ ਸਾਂਝੀਆਂ ਕਰਨਗੇ।
ਗੁਰੂ ਪਿਆਰੀ, ਗੁਰੂ ਸਵਾਰੀ ਜੰਮੂ ਦੀ ਸਾਰੀ ਹੀ ਸੰਗਤ ਨੂੰ ਮੈਂ ਆਪਣੇ ਕੋਈ ਵੀ ਵਿਚਾਰ ਰੱਖਣ ਤੋਂ ਪਹਿਲਾਂ ਦਸਮ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਵਾਂਗਾ। ਉਮੀਦ ਕਰਾਂਗਾ ਕਿ ਸਾਰੇ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਵੀ ਗਿਆਰਾਂ ਤਰੀਕ ਨੂੰ ਘਟਨਾ ਹੋਈ ਹੈ, ਸਾਡੇ ਵੀਰ ਨੇ ਆਪ ਜੀ ਦੇ ਨਾਲ ਜਿਹੜਾ ਵੇਰਵਾ ਸਾਂਝਾ ਕੀਤਾ ਹੈ, ਉਸੇ ਵੇਰਵੇ ਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਪੰਥ ਦੀਆਂ ਰਹਿਤ ਮਰਿਆਦਾ ਨੇ ਜਾਂ ਗੁਰੂਆਂ ਦੇ ਸਿਧਾਂਤ ਨੇ, ਉਸ ਤੇ ਪਹਿਰਾ ਦੇਣ ਤੇ ਮੈਂ ਆਪਣਾ ਵਿਚਾਰ ਰੱਖਣਾ ਚਾਹੁੰਦਾ ਹਾਂ ਕਿ ਅੱਜ ਦੁਨੀਆ ਦੇ ਵਿੱਚ ਸਾਡਾ ਜਿਹੜਾ ਧਰਮ ਹੈ, ਉਹ ਪੰਜਵੇਂ ਨੰਬਰ ਤੇ ਹੈ। ਸਭ ਤੋਂ ਜ਼ਿਆਦਾ ਲੋਕ ਛੇਤੀ ਜਿਸ ਧਰਮ ਨੇ ਆਪਣੀਆਂ ਉਪਲਬਧੀਆਂ ਪਾਈਆਂ ਨੇ, ਉਹ ਸਿੱਖ ਧਰਮ ਹੈ। ਸਾਢੇ ਪੰਜ ਸੌ ਸਾਲ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸਲੇ ਇਸ ਸਿੱਖੀ ਨੂੰ ਚਲਾਇਆ ਸੀ ਤੇ ਨਾਲ ਹੀ ਆਪਣੇ ਸਿਧਾਂਤ ਤੇ ਆਪਣੇ ਜਿਹੜੇ ਵਿਚਾਰ ਨੇ, ਉਹ ਆਪਣੇ ਸਿੱਖ ਸੰਗਤਾਂ ਨੂੰ ਦਿੱਤੇ ਸਨ। ਉਸ ਤੋਂ ਉਪਰੰਤ ਗੁਰਸਿੱਖਾਂ ਨੇ ਬਹਿ ਕੇ ਰਹਿਤ ਮਰਿਆਦਾ ਬਣਾਈ ਸੀ, ਜਿਸ ਰਹਿਤ ਮਰਿਆਦਾ ਨੂੰ ਅਸੀਂ ਕਾਫੀ ਦੇਰ ਤੋਂ ਉਹਦੇ ਤੇ ਪਹਿਰਾ ਦੇ ਰਹੇ ਹਾਂ। ਪਰ ਜਿਹੜੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਇਹ ਨਵੇਂ-ਨਵੇਂ ਅਡੰਬਰ ਰਚਾਏ ਜਾ ਰਹੇ ਹਨ, ਅਸੀਂ ਉਸ ਤੇ ਬਿਲਕੁਲ ਵਿਰੁੱਧ ਹਾਂ। ਸਾਨੂੰ ਇਸ ਗੱਲ ਦਾ ਇਹ ਪਤਾ ਤੇਰਾਂ ਤਰੀਕ ਨੂੰ ਚੱਲਦਾ ਹੈ, ਜਦੋਂ ਇਹ ਵੀਡੀਓ ਸੰਗਤਾਂ ਦੇ ਸਾਹਮਣੇ ਆਉਂਦੀ ਹੈ। ਇਹ ਉਸ ਵੀਰ ਦੀ ਵੱਡੀ ਵੱਡੀ ਚੜ੍ਹਦੀ ਕਲਾ ਹੈ ਕਿ ਉਸਨੇ ਇਹ ਸੰਗਤ ਦੇ ਸਾਹਮਣੇ ਵੀਡੀਓ ਜਨਤਕ ਕੀਤੀ।
ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਕਿ ਕਿਆ ਇਹ ਕੰਮ ਪਹਿਲੀ ਵਾਰੀ ਹੋਇਆ ਹੈ ਜਾਂ ਇਸ ਤੋਂ ਪਹਿਲੇ ਵੀ ਇਹ ਕੰਮ ਹੁੰਦੇ ਰਹੇ ਨੇ? ਜਿਸਲੇ ਵੀ ਕਦੇ ਇਹੋ ਜਿਹੇ ਕੰਮ ਹੁੰਦੇ ਨੇ ਤੇ ਹਰ ਕੰਮ ਦੇ ਵਿੱਚ ਦੇਰੀ ਲਿੱਤੀ ਜਾਂਦੀ ਹੈ, ਸਮਾਂ ਲਿੱਤਾ ਜਾਂਦਾ ਸੰਗਿਆਨ ਲੈਣ ਦਾ, ਤੇ ਉਸ ਵੀਰ ਤੇ ਐਫ ਆਈ ਆਰ ਉਸੇ ਵਕਤ ਕਿਸ ਤਰ੍ਹਾਂ ਹੋ ਗਈ? ਅਗਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਵੀਰ ਨੇ ਉਹ ਚੋਰੀ ਕੀਤੀ ਹੈ ਜਾਂ ਕੁਝ ਵੀ, ਐਫ ਆਈ ਆਰ ਅਸੀਂ ਵੇਖੀ ਹੈ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਹੀ ਹੈ, ਉਹ ਐਫ ਆਈ ਆਰ ਹੀ ਤੁਹਾਡੀ ਫੇਕ ਹੈ, ਕਿਉਂਕਿ ਬਾਰਾਂ ਨੰਬਰ ਤੇ ਤੁਸੀਂ ਰਾਮ ਸਿੰਘ ਨੂੰ ਸਸਪੈਂਡ ਕਰਦੇ ਹੋ ਔਰ ਤੇਰਾਂ ਨੰਬਰ ਐਫ ਆਈ ਆਰ ਤੇ ਉਸੇ ਦੇ ਸਾਈਨ ਕਰਵਾ ਦਿੰਦੇ ਹੋ। ਇੱਥੋਂ ਇਹ ਪਤਾ ਚੱਲਦਾ ਹੈ ਕਿ ਤੁਹਾਡੀ ਮਨਸ਼ਾ ਕਲੀਅਰ ਨਹੀਂ ਹੈ, ਤੁਸੀਂ ਪੰਥ ਨੂੰ ਗੁੰਮਰਾਹ ਕਰ ਰਹੇ ਹੋ। ਅਸੀਂ ਇਹ ਸਵਾਲ ਡੀਜੀਪੀਸੀ ਨੂੰ ਤਾਂ ਕਰਕੇ ਪੁੱਛ ਰਹੇ ਹਾਂ ਕਿਉਂਕਿ ਡੀਜੀਪੀਸੀ ਦੇ ਅੰਡਰ ਗੁਰਦੁਆਰਾ ਸਾਹਿਬ ਹੈ। ਅਸੀਂ ਤੁਹਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਹਾਂ। ਇੱਕ ਇੱਕ ਦਿਨ ਦੇ ਸਮੇਂ ਦੇ ਅੰਦਰ ਡੀਜੀਪੀਸੀ ਦਾ ਪ੍ਰਧਾਨ, ਡੀਜੀਪੀਸੀ ਦਾ ਮੀਤ ਪ੍ਰਧਾਨ, ਡੀਜੀਪੀਸੀ ਦਾ ਸਕੱਤਰ ਅਤੇ ਉੱਥੋਂ ਦਾ ਡੀਜੀਪੀਸੀ ਮੈਂਬਰ ਅਗਰ ਇਸ ਦਾ ਪੂਰੀ ਸੰਗਤ ਦੇ ਸਾਹਮਣੇ ਵੇਰਵਾ ਕਲੀਅਰ ਨਹੀਂ ਕਰਦੇ ਤੇ ਅਸੀਂ ਪਰਸੋਂ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖਾਂਗੇ ਤੇ ਉੱਥੇ ਡੀਜੀਪੀਸੀ ਦੇ ਸਾਰੇ ਮੈਂਬਰ ਜਿਹੜੇ ਨੇ, ਜਿਹੜੇ ਜਿਹੜੇ ਮੈਂ ਗਿਣਾਏ ਨੇ ਤੁਹਾਨੂੰ, ਯਾਦ ਰੱਖਿਓ, ਪ੍ਰਧਾਨ ਡੀਜੀਪੀਸੀ, ਮੀਤ ਪ੍ਰਧਾਨ, ਸਕੱਤਰ ਅਤੇ ਉਸ ਜਗ੍ਹਾ ਦਾ ਡੀਜੀਪੀਸੀ ਮੈਂਬਰ ਰਣਬੀਰ ਸਿੰਘ, ਉਹਨਾਂ ਦੀ ਜਿਹੜੀ ਹੈ ਉਹ ਤਲਬੀ ਸ਼੍ਰੀ ਅਕਾਲ ਤਖਤ ਸਾਹਿਬ ਹੋਵੇਗੀ। ਹਰ ਕੰਮ ਨੂੰ ਤੁਸੀਂ ਬੜੀ ਛੇਤੀ ਨਿਭਾ ਲੈਂਦੇ ਹੋ। ਇਸ ਦਾ ਕੋਈ ਇੰਨਾ ਵੱਡੀ ਰਾਕੇਟ ਸਾਇੰਸ ਨਹੀਂ ਹੈ ਕਿ ਤੁਸੀਂ ਇਹਦਾ ਵੇਰਵਾ ਲੈਣ ਲਈ ਦੋ ਤਿੰਨ ਦਿਨ ਮੰਗ ਰਹੇ ਹੋ। ਤੁਹਾਨੂੰ ਇਸ ਦਾ ਵੇਰਵਾ ਦਿਨ, ਤੁਹਾਡੇ ਕੋਲ ਸਿਰਫ ਕੱਲ ਦਾ ਸਮਾਂ ਹੈ। ਅਗਰ ਤੁਸੀਂ ਕੱਲ ਦੇ ਸਮੇਂ ਤੱਕ ਜਨਤਕ ਨਹੀਂ ਕਰਦੇ ਇਸ ਨੂੰ ਕਿ ਤੁਸੀਂ ਕੀ ਕਾਰਵਾਈ ਕੀਤੀ ਹੈ। ਔਰ ਇੱਕ ਹੋਰ ਗੱਲ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਆਪ ਜੀ ਨੇ ਜਿਹੜਾ ਇਹ ਸਾਰਾ ਚਲਾ ਰਹੇ ਹੋ ਕਿ ਅਸੀਂ ਸਸਪੈਂਡ ਕਰ ਦਿੱਤੇ ਨੇ, ਤੇ ਉਸ ਦੇ ਵਿੱਚ ਜਿਹੜੇ ਰਾਗੀ ਸਿੰਘ ਉੱਥੇ ਬੈਠੇ ਨੇ ਉਹ ਵੀ ਸਸਪੈਂਡ ਹੋਣੇ ਚਾਹੀਦੇ ਨੇ। ਔਰ ਨਾਲ ਦੇ ਨਾਲ ਮੈਂ ਆਪ ਜੀ ਨੂੰ ਇੱਕ ਗੱਲ ਦੱਸ ਦਿਆਂ ਕਿ ਅੱਜ ਪੈਸਿਆਂ ਦੀ ਲਾਲਚ ਵਿੱਚ ਅਗਰ ਸਾਡੇ ਗ੍ਰੰਥੀਆਂ ਨੇ, ਸਾਡੇ ਮੈਨੇਜਰਾਂ ਨੇ ਜਾਂ ਸਾਡੇ ਰਾਗੀ ਸਿੰਘਾਂ ਨੇ ਇਹ ਕਾਰਾ ਕੀਤਾ ਹੈ, ਕੱਲ ਨੂੰ ਉਹ ਬਹੁਤ ਵੱਡਾ ਘਾਣ ਵੀ ਪੰਥ ਦਾ ਕਰ ਸਕਦੇ ਨੇ। ਅਸੀਂ ਚਾਹਾਂਗੇ ਕਿ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਜਾਏ ਔਰ ਕਿਸੇ ਵੀ ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਸੇਵਾ ਨਾ ਨਿਭਾਉਣ ਦਿੱਤੀ ਜਾਏ। ਆਪ ਜੀ ਦੇ ਸਾਰੀ ਸੰਗਤ ਦੇ ਸਾਹਮਣੇ ਮੈਂ ਫਿਰ ਇੱਕ ਵਾਰੀ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਵਾਂਗਾ। ਆਪ ਜੀ ਮਿਲ ਜੁਲ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਹੜਾ ਇਹ ਹਾਦਸਾ ਗਿਆਰਾਂ ਤਰੀਕ ਨੂੰ ਅਖਨੂਰ ਵਿਖੇ ਕੀਤਾ ਗਿਆ ਹੈ, ਇਹ ਮਿਲੀ ਭਗਤ ਨਾਲ ਹੋਇਆ ਜੀ। ਇਹ ਕੋਈ ਤੁਸੀਂ ਕਹਿ ਦਿਓ ਕਿਸੇ ਦੇ ਬਲੇਮ ਲਾਉਣ ਦੀ ਕੋਈ ਕਿਸੇ ਨੂੰ ਗੱਲ ਨਹੀਂ। ਇੱਕ ਵੀਰ ਜਿਹੜਾ ਪੰਥਕ ਹੈ, ਉਹਨੂੰ ਮੈਂ ਪੰਥਕ ਕਹਿੰਦਾ ਜਿਹਨੇ ਇਹ ਵੀਡੀਓ ਵਾਇਰਲ ਕੀਤੀ ਹੈ। ਕਿਉਂ ਪੰਥਕ ਕਹਿੰਦਾ? ਉਹਨੂੰ ਦਰਦ ਸੀ ਗੁਰੂ ਆਪਣੇ ਗ੍ਰੰਥ ਬਾਰੇ, ਆਪਣੇ ਪੰਥ ਬਾਰੇ। ਜਿਹੜੀਆਂ ਇਹ ਉੱਥੇ ਸ਼ਖਸੀਅਤਾਂ, ਜੋ ਮੈਨੇਜਰ, ਸੈਕਟਰੀ, ਮੈਨੇਜਰ ਜੋ ਵੀ ਸੀ ਉੱਥੇ, ਉਹ ਪੰਥਕ ਨਹੀਂ ਗਿਣਦਾ ਮੈਂ, ਕਿਉਂਕਿ ਉਸ ਬੰਦੇ ਦੇ ਉੱਪਰ ਜਿਹੜਾ ਬੰਦਾ ਪੰਥਕ ਸੀ, ਜਿਹੜਾ ਗੁਰੂ ਦਾ ਦਰਦ ਜਾਣਦਾ ਸੀ, ਉਹਨੇ ਲੋਕਾਂ ਨੂੰ ਦੱਸਿਆ ਕਿ ਇਸ ਗੁਰੂ ਘਰ ਦੇ ਵਿੱਚ ਮਰਿਆਦਾ ਦੇ ਉਲਟ ਕੰਮ ਕੀਤਾ ਗਿਆ। ਉਹ ਮਰਿਆਦਾ ਨੂੰ ਭੰਗ ਭੰਗ ਕੀਤਾ ਗਿਆ ਇਹਨਾਂ ਨੇ। ਉਹ ਆਪਣੀ ਮਰਿਆਦਾ ਨੂੰ ਬਹਾਲ ਕਰਨ ਦੇ ਲਈ ਉਹਨੇ ਆਪਣੇ ਬੜਾ ਵੱਡਾ ਕਦਮ ਚੁੱਕਿਆ। ਮੈਂ ਉਸ ਵੀਰ ਦੀ ਸਪੋਰਟ 'ਚ ਹਾਂ। ਜੇ ਉਸ ਵੀਰ ਦੇ ਉੱਪਰ ਪਰਚਾ ਲੱਗਦਾ ਹੈ, ਅਸੀਂ ਉਸ ਵੀਰ ਦੀ ਪੈਰਵਾਈ ਕਰਾਂਗੇ। ਇਹ ਜਿੰਨੇ ਵੀ ਨੌਜਵਾਨ ਹੈ, ਅਸੀਂ ਉਸ ਵੀਰ ਦੇ ਨਾਲ ਖੜਾਂਗੇ। ਇੰਨੀਆਂ ਕੁ ਬੇਨਤੀਆਂ ਨਾਲ।
ਬੋਲੇ ਸੋ ਨਿਹਾਲ।
ਕਿਉਂਕਿ ਕਿਉਂਕਿ ਅੱਜ ਵੀਰ ਬੋਲਿਆ, ਜੇ ਅੱਜ ਉਸ ਵੀਰ ਤੇ ਕਾਰਵਾਈ ਹੋ ਗਈ, ਕੱਲ ਕਿਸੇ ਦਾ ਗੁ- ਕੋਈ ਵੀ ਗੁਰਦੁਆਰੇ ਦਾ, ਕੋਈ ਵੀ ਕਿਸੇ ਪਿੰਡ ਦਾ ਵੀਰ ਇਹ ਹਿੰਮਤ ਨਹੀਂ ਕਰੇਗਾ ਕਿ ਜਾ ਕੇ ਕਮੇਟੀ ਦੇ ਖਿਲਾਫ ਬੋਲੇ, ਕਿਉਂਕਿ ਕਮੇਟੀਆਂ ਅਸੀਂ ਲੋਕ ਬਣਾਉਂਦੇ ਹਾਂ। ਇਹ ਡਿਸਟ੍ਰਿਕਟ ਬੋਰਡ ਸਾਡੇ ਬਣਾਏ ਹੋਏ ਨੇ। ਡਿਸਟ੍ਰਿਕਟ ਬੋਰਡ ਕੋਈ ਘਰੋਂ ਨਹੀਂ ਬਣਦੇ, ਅਸੀਂ ਵੋਟ ਪਾਉਂਦੇ ਹਾਂ, ਡਿਸਟ੍ਰਿਕਟ ਬੋਰਡ ਬਣਦਾ ਹੈ। ਜੇ ਡਿਸਟ੍ਰਿਕਟ ਬੋਰਡ ਅੱਜ ਇਹਦਾ ਸੰਗਿਆਨ ਨਹੀਂ ਲੈਂਦਾ, ਅਸੀਂ ਧਾਮੀ ਸਾਹਿਬ ਤੇ ਗੜਗੱਜ ਸਾਹਿਬ, ਅਸੀਂ ਥੋੜੇ ਦਿਨ ਚ ਜਾ ਕੇ ਅੰਮ੍ਰਿਤਸਰ ਪਹੁੰਚਾਂਗੇ, ਜਾ ਕੇ ਦਰਬਾਰ ਸਾਹਿਬ ਪਹੁੰਚ ਕੇ ਆਪਣਾ ਡੈਪੂਟੇਸ਼ਨ ਦਿਆਂਗੇ ਉੱਥੇ, ਇਹਨਾਂ ਦੇ ਖਿਲਾਫ ਪੂਰਾ ਪੂਰਾ ਕਾਰਵਾਈ ਕਰਾਂਗੇ। ਮੈਂ ਜ਼ਿਆਦਾ ਨਹੀਂ ਬੋਲਦਾ, ਮੇਰੇ ਵੀਰਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ, ਮੈਨੂੰ ਇਸ ਤੋਂ ਉੱਪਰ ਨਹੀਂ ਬੋਲ ਸਕਦਾ। ਇੰਨਾ ਕੁ ਕਹਿ ਕੇ ਆਈ ਹੋਈ ਜਿੰਨੇ ਵੀ ਨੌਜਵਾਨ ਮੇਰੇ ਆਏ, ਇਹਨਾਂ ਦਾ ਧੰਨਵਾਦ, ਮੀਡੀਆ ਕਰਮੀਆਂ ਦਾ ਧੰਨਵਾਦ, ਕਿਉਂਕਿ ਤੁਸੀਂ ਪੰਥਕ ਹੋ, ਤੁਸੀਂ ਪੰਥਕ ਹੋ ਤੇ ਅਸੀਂ ਤੁਹਾਡੇ ਨਾਲ ਪੰਥਕ ਹਾਂ। ਤੁਸੀਂ ਸਾਡੀ ਆਵਾਜ਼ ਅੱਜ ਪੂਰੇ ਜੰਮੂ ਦੇ ਵਿੱਚ ਨਹੀਂ, ਇਹ ਬੜੇ ਦੂਰ ਤੱਕ ਆਵਾਜ਼ ਜਾਣੀ ਹੈ ਸਾਡੀ। ਇਹ ਗੱਲ ਅੱਜ ਚੁੱਕਣਾ ਜ਼ਰੂਰੀ ਸੀ, ਕਿਉਂਕਿ ਇਹ ਆਵਾਜ਼ ਦਬਾਉਣ ਨੂੰ ਫਿਰਦੇ ਨੇ। ਤੁਹਾਡਾ ਸਾਰਿਆਂ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇੰਨੇ ਕੁ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਵੀਰ ਜੀ, ਇੱਕ ਤੁਹਾਡੇ ਨਾਲ ਸਵਾਲ ਕੀਤਾ ਜਾਣਾ ਕਿ ਤੁਸੀਂ ਇਹ ਗੱਲ ਕੀਤੀ ਹੈ ਕਿ ਪੰਥਕ ਹੋ ਤੁਸੀਂ, ਪੰਥ ਦਾ ਕੰਮ ਕਰਦੇ ਹੋ, ਪੰਥ ਦਾ ਦਰਦ ਸਾਰੇ ਰੱਖਦੇ ਨੇ, ਗਿਣੇ ਚੁਣੇ ਹੀ ਪੰਥਕ ਚੈਨਲ ਨੇ, ਬਾਕੀ ਤਾਂ ਕਈਆਂ ਨੇ ਗੋਦ ਗੋਦ ਲਏ ਹੋਏ ਨੇ, ਲੇਕਿਨ ਜਿਹੜੇ ਪੰਥਕ ਚੈਨਲ ਨੇ ਪੰਥ ਦਾ ਕੰਮ ਕਰਦੇ ਨੇ, ਉਸ ਬਾਰੇ ਮੈਂ ਤੁਹਾਡੇ ਨਾਲ ਜਾਣਨਾ ਚਾਹੁੰਦਾ ਕਿ ਪੰਥਕ ਚੈਨਲਾਂ ਨੂੰ ਹੀ ਧਮਕਾਇਆ ਜਾ ਰਿਹਾ, ਧਮਕੀ ਦਿੱਤੀ ਜਾ ਰਹੀ ਹੈ, ਤੁਹਾਡੇ ਤੇ ਕੋਰਟ ਕੇਸ ਕਰ ਦਿੱਤੇ ਜਾਣਗੇ। ਕਿਆ ਅਸੀਂ ਇਹ ਪੰਥ ਦਾ ਕੰਮ ਕਰਨਾ ਛੱਡ ਦਈਏ?
ਦੇਖੋ, ਜਿਹੜਾ ਵੀ ਕੋਈ ਝੂਠਾ ਬੰਦਾ ਹੈ, ਝੂਠਾ ਇਨਸਾਨ ਹੈ, ਉਹ ਆਪਣੇ ਝੂਠ ਨੂੰ ਛੁਪਾਉਣ ਵਾਸਤੇ, ਆਪਣੇ ਕੁਫਰ ਨੂੰ ਛੁਪਾਉਣ ਵਾਸਤੇ ਉਹ ਬਹੁਤ ਸਾਰੇ ਹੀਲੇ ਵਸੀਲੇ ਕਰਦਾ ਹੈ। ਲੇਕਿਨ ਪੰਥ ਤੁਹਾਨੂੰ ਪ੍ਰਵਾਨਗੀ ਦਿੰਦਾ ਹੈ ਔਰ ਪੰਥ ਸ਼ੁਕਰੀਆ ਅਦਾ ਕਰਦਾ ਹੈ ਕਿ ਤੁਸੀਂ ਮੀਡੀਆ ਪਰਸਨਲ ਜਿਹੜੇ ਪ੍ਰੋਪਰ ਸਿੱਖ ਚੈਨਲ ਬਣ ਕੇ ਸਿੱਖੀ ਦੇ ਛੋਟੇ ਤੋਂ ਛੋਟੇ ਮਸਲੇ ਨੂੰ ਉਜਾਗਰ ਕਰਦੇ ਹੋ, ਪੰਥ ਤੱਕ ਪਹੁੰਚਾਉਂਦੇ ਹੋ।
ਅਗਰ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਕੋਈ ਵੀ ਸ਼ਖਸ ਸਾਡੇ ਪੰਥਕ ਮੀਡੀਆ ਜਾਂ ਮੀਡੀਆ ਦੇ ਸਾਡੇ ਜਿਹੜੇ ਲੋਕ ਹਨ, ਉਹਨਾਂ ਤੱਕ ਅਗਰ ਕੋਈ ਕੋਝੀ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੇ ਸਾਰੇ ਮੀਡੀਆ ਚੈਨਲ, ਸਾਰਿਆਂ ਨਾਲ ਪੰਥ ਖੜਾ ਹੈ, ਅਸੀਂ ਤੁਹਾਡੇ ਨਾਲ ਹਾਂ। ਜਿਹੜਾ ਵੀ ਕੋਈ ਤੁਹਾਨੂੰ ਧਮਕੀ ਦਿੰਦਾ ਹੈ ਜਾਂ ਤੁਹਾਡਾ ਰਸਤਾ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਇੱਕ ਵਾਰ ਆਪਣੀ ਆਵਾਜ਼ ਪੰਥ ਤੱਕ ਪਹੁੰਚਾਓ। ਪੰਥ ਤੁਹਾਡੇ ਨਾਲ ਖੜਾ ਹੈ। ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ ਔਰ ਇਹਨਾਂ ਲੋਕਾਂ ਦੇ ਦੰਦ ਖੱਟੇ ਕਰਕੇ ਦੱਸਾਂਗੇ ਇਹਨਾਂ ਨੂੰ ਕਿ ਕਿਸ ਤਰ੍ਹਾਂ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਜਿਹੜੀਆਂ ਨੇ, ਉਹਨਾਂ ਤੇ ਠੱਲ ਪਾਈ ਜਾਂਦੀ ਹੈ। ਤਾਂ ਕਰਕੇ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪੰਥ ਜਿਸ ਨਾਲ ਹੈ, ਉਸ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪੰਥ ਬਹੁਤ ਸਮਰੱਥ ਹੈ। ਹਾਂਜੀ।
ਅ, ਵੀਰ ਜੀ, ਅ, ਅੱਜ ਤੋਂ ਕਰੀਬ ਡੇਢ ਤੋਂ ਦੋ ਸਾਲ ਪਹਿਲਾਂ ਵੀ ਜਦੋਂ ਨਵਾਂ ਨਵੇਂ ਡੀਜੀਪੀਸੀ ਬਣੀ ਸੀ, ਉਹਦੇ ਕਰੀਬ ਛੇ ਮਹੀਨੇ ਬਾਅਦ ਵੀ ਇੱਕ ਗੁਰਦੁਆਰਾ ਟਾਹਲੀ ਸਾਹਿਬ ਵਿੱਚ ਵੀ ਇਸੇ ਤਰ੍ਹਾਂ ਦਾ ਸੇਮ ਮਾਮਲਾ ਸਾਹਮਣੇ ਆਇਆ ਸੀ। ਉਹਦੇ ਵਿੱਚ ਵੀ ਇਹੋ ਹੀ ਪ੍ਰਬੰਧਕ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਅਖਨੂਰ ਦੇ ਡੀਜੀਪੀਸੀ ਦੇ ਅ, ਰਣਵੀਰ ਸਿੰਘ ਵੀ, ਉਹਨਾਂ ਦੀ ਫੋਟੋ ਵੀ ਉਹਦੇ ਵਿੱਚ ਵਾਇਰਲ ਹੋਈ ਸੀ। ਉਹ ਵੀ ਇਸੇ ਤਰ੍ਹਾਂ ਦਾ ਫੇਕ ਵਿਆਹ ਕਹਿ ਕੇ ਬੜਾ ਵਾਇਰਲ ਹੋਇਆ ਸੀ। ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈ?
ਦੇਖੋ ਜੀ, ਇਹ ਜਿਹੜੀਆਂ ਬਾਰ-ਬਾਰ ਘਟਨਾਵਾਂ ਹੋਣ ਦਾ ਕਾਰਨ ਇਹੀ ਹੈ ਕਿ ਅਗਰ ਜਦੋਂ ਕੋਈ ਵੀ ਮੰਦਭਾਗੀ ਘਟਨਾ ਪਹਿਲੀ ਵਾਰ ਵਾਪਰੀ, ਅਗਰ ਉਹਦੇ ਉੱਪਰ ਪੂਰਨਤਾ ਸੰਗਿਆਨ ਲਿਆ ਜਾਂਦਾ, ਪੂਰਨਤਾ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਉਹਨਾਂ ਦੇ ਜਿਹੜੇ ਪਦ ਹਨ, ਜਿਹੜੀਆਂ ਪੋਸਟਾਂ ਤੇ ਉਹ ਬੈਠੇ ਹਨ, ਉਹਨਾਂ ਤੋਂ ਬਰਖਾਸਤ ਕੀਤਾ ਜਾਂਦਾ, ਕੱਢਿਆ ਜਾਂਦਾ, ਤੇ ਸ਼ਾਇਦ ਇਹ ਜਿਹੀਆਂ ਜਿਹੜੀਆਂ ਹੁਣ ਵਾਪਰ ਰਹੀਆਂ ਘਟਨਾਵਾਂ ਨਾ ਵਾਪਰਦੀਆਂ। ਬਹੁਤ ਦੁੱਖ ਹੁੰਦਾ ਹੈ ਕਿ ਸਾਡੇ ਕੁਝ ਕੁ ਹਾਈ ਪੋਸਟਾਂ ਤੇ ਬੈਠੇ ਹੋਏ ਲੋਕ, ਜਿਨ੍ਹਾਂ ਨੂੰ ਸੰਗਤ ਨੇ ਆਪ ਪ੍ਰਵਾਨਗੀ ਦੇ ਕੇ ਬਿਠਾਇਆ ਹੈ, ਸੰਗਤ ਨੇ ਪੰਥ ਦੀ ਸੇਵਾ ਬਖਸ਼ੀ ਹੈ, ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਸੰਗਤ ਨੇ ਤੁਹਾਨੂੰ ਸੇਵਾਵਾਂ ਬਖਸ਼ੀਆਂ ਹਨ, ਸੰਗਤ ਨੂੰ ਬਹੁਤ ਵੱਡਾ ਦਰਜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਗੁਰੂਆਂ ਨੇ ਦਿੱਤਾ ਹੈ, ਸੰਗਤ ਨੂੰ ਗੁਰੂ ਦਾ ਰੂਪ ਦਿੱਤਾ ਹੈ, ਗੁਰੂ ਦੇ ਰੂਪ ਨਾਲ ਨਵਾਜਿਆ ਗਿਆ ਹੈ। ਅਗਰ ਗੁਰੂ ਦੇ ਰੂਪ ਸੰਗਤ ਦੀ ਗੱਲ ਵੀ ਅਗਰ ਇਹਨਾਂ ਨੇ ਨਹੀਂ ਸੁਣਨੀ, ਇਹ ਫਿਰ ਸੰਗਤ ਦੀ ਸੇਵਾ ਕਰਨ ਦੇ ਲਾਇਕ ਨਹੀਂ ਹਨ। ਇਹਨਾਂ ਨੂੰ ਆਪਣੇ ਪਦਾਂ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਜੇ ਨਹੀਂ ਅਸਤੀਫਾ ਦੇਣਗੇ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਗਰ ਇਹ ਨਹੀਂ ਅਸਤੀਫੇ ਦਿੰਦੇ, ਫਿਰ ਸੰਗਤ ਸਮਰੱਥ ਹੈ, ਸੰਗਤ ਇਹਨਾਂ ਨੂੰ ਇਹਨਾਂ ਦੀਆਂ ਪਦਵੀਆਂ ਤੋਂ ਉਤਾਰ ਦੇਗੀ।
ਅ, ਜਿਸ ਤਰ੍ਹਾਂ ਕਿ ਤਿੰਨ ਬੰਦਿਆਂ ਨੂੰ ਮੁਅੱਤਲ ਕੀਤਾ ਗਿਆ, ਜਦ ਕਿ ਉੱਥੇ ਹੋਰ ਵੀ ਬਹੁਤ ਸਾਰੇ ਸ਼ਾਮਲ ਸੀ, ਪਰ ਕਿਆ ਤੁਹਾਨੂੰ ਲੱਗਦਾ ਹੈ ਕਿ ਗ੍ਰੰਥੀ ਸਿੰਘ ਦੇ ਹੀ ਕਹਿਣ ਤੇ ਇਹ ਸਭ ਕੁਝ ਹੋਇਆ ਹੋਵੇਗਾ, ਜਾਂ ਰਾਗੀ ਸਿੰਘ ਦੇ, ਜਾਂ ਫਿਰ ਉਹ ਤੀਸਰਾ ਬੰਦਾ ਜਿਹਨੂੰ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ, ਇਹੋ ਹੀ ਇੱਕ ਮੇਨ ਕਲਪਰੀਟ ਨੇ, ਜਾਂ ਇਹਨਾਂ ਦੇ ਉੱਪਰ ਵੀ ਕੋਈ ਹੋ ਸਕਦਾ ਹੈ?
ਜੀ,
ਕਿਉਂਕਿ ਕਮੇਟੀ ਸਿਰਫ ਇਹਨਾਂ ਤਿੰਨ ਬੰਦਿਆਂ ਦੇ ਨਾਲ ਨਹੀਂ ਚੱਲਦੀ।
ਦੇਖੋ, ਸਾਡਾ ਮੰਨਣਾ ਇਹ ਹੈ ਕਿ ਉਸ ਵਕਤ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਲੋਕ ਸਨ, ਜਿਹੜੇ ਉੱਥੇ ਨਿਰੰਤਰ ਡਿਊਟੀਆਂ ਨਿਭਾਉਂਦੇ ਹਨ ਔਰ ਉਸ ਵਕਤ ਜਿਸ ਵਕਤ ਇਹ ਮੰਦਭਾਗੀ ਭਾਗੀ ਘਟਨਾ ਹੋਈ ਹੈ ਉਹਦੇ ਵਿੱਚ ਮੌਜੂਦ ਸਨ, ਉਹਨਾਂ ਸਾਰਿਆਂ ਤੇ ਹੀ ਐਕਸ਼ਨ ਹੋਣਾ ਚਾਹੀਦਾ ਹੈ। ਕਿਸੇ ਇੱਕ ਦੋ ਬੰਦੇ ਤੇ ਅਗਰ ਐਕਸ਼ਨ ਕਰ ਦਿੰਦੇ ਹੋ ਤੇ ਬੇਇਨਸਾਫੀ ਹੋਏਗੀ। ਸਾਡੀ ਇਹੀ ਮੰਗ ਹੈ ਕਿ ਸਭਨਾਂ ਤੇ ਇਹ ਐਕਸ਼ਨ ਹੋਣਾ ਚਾਹੀਦਾ ਹੈ। ਅਤੇ ਜੀ।
ਭਾਈ ਸਾਹਿਬ, ਇੱਕ ਤੇ ਜਿਨ੍ਹਾਂ ਨੇ ਸੀਸੀਟੀਵੀ ਵਾਇਰਲ ਕੀਤਾ ਹੈ, ਉਹਨਾਂ ਨੂੰ ਸਨਮਾਨ ਨੂੰ ਮਤਲਬ ਕਿ ਬਣਦਾ ਦੇਣਾ ਨੂੰ?
ਜੀ। ਦੇਖੋ ਜੀ, ਬਿਲਕੁਲ ਉਹਨਾਂ ਨੇ ਅ, ਇੱਕ ਕਿਸਮ ਦੀ ਇਹਨਾਂ ਨਾਲ ਰਿਵੈਂਜ ਲਈ ਹੈ, ਇੱਕ ਕਿਸਮ ਦਾ ਬਹੁਤ ਵੱਡਾ ਦਿਲ ਖੋਲ੍ਹ ਕੇ। ਨਹੀਂ ਤੇ ਕਈ ਲੋਕ ਤੇ ਐਸੇ ਹਨ ਜਿਹੜੇ ਡਰ ਜਾਂਦੇ ਹਨ, ਨਾਲ ਗੱਲ ਨੂੰ ਦਬਾ ਦਿੰਦੇ ਹਨ ਔਰ ਨਾਲ ਹੀ ਮਿਲ ਜਾਂਦੇ ਹਨ।
ਦਬਾਉਂਦੇ ਨੇ ਗੱਲ ਨੂੰ ਦੁਬਾਰਾ ਤੇ।
ਇਹ ਬਹੁਤ ਵੱਡੀ ਗੱਲ ਕੀਤੀ, ਇਸ ਚੀਜ਼ ਦੀ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਐਸੀ ਮੰਦਭਾਗੀ ਕੋਈ ਘਟਨਾ ਹੋਈ ਹੈ ਉਸ ਨੂੰ ਉਜਾਗਰ ਕੀਤਾ, ਸੰਗਤ ਤੱਕ ਪਹੁੰਚਾਇਆ, ਤਾਂ ਕਿ ਅਗਾਂਹ ਤੋਂ ਕੋਈ ਵੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਕਰਨ ਵਾਲਾ ਸੁਚੇਤ ਰਹੇ, ਡਰੇ ਕਿ ਮੇਰੀ ਅਗਰ ਇਹ ਘਟਨਾ ਬਾਹਰ ਚੱਲ ਜਾਂਦੀ ਹੈ, ਸੰਗਤ ਤੱਕ ਪੁੱਜ ਜਾਂਦੀ ਹੈ ਤੇ ਮੇਰੇ ਤੇ ਬਹੁਤ ਸਖਤ ਐਕਸ਼ਨ ਹੋਏਗਾ।
ਗੁਰਦੁਆਰਾ ਸੰਗਤ ਦਾ ਹੈ, ਨਾ ਕਿ ਆਮ ਬੰਦਿਆਂ ਦਾ, ਚਾਰ ਪੰਜ ਬੰਦਿਆਂ ਦਾ। ਇਸ ਕਰਕੇ ਉਸ ਬੰਦੇ ਨੇ ਬਹੁਤ ਵਧੀਆ ਗੱਲ ਕੀਤੀ ਹੈ, ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਕੀਤੀ ਹੈ, ਉਹਨੂੰ ਸਨਮਾਨ ਦੇਣਾ ਵੀ ਬਣਦਾ ਹੈ।
ਬਿਲਕੁਲ ਜੀ, ਸਨਮਾਨ ਦੇਣਾ ਬਣਦਾ ਹੈ। ਔਰ ਇਹ ਮੇਰਾ ਇਹ ਪੂਰੀ ਸਿੱਖ ਜਗਤ ਨੂੰ ਇੱਕ ਮੈਸੇਜ ਹੈ ਕਿ ਕੋਈ ਵੀ ਇਸ ਵਿੱਚ ਡਰਨ ਵਾਲੀ ਗੱਲ ਨਹੀਂ ਹੈ। ਕੋਈ ਵੀ ਗੁਰਦੁਆਰਾ ਵਿੱਚ, ਗੁਰਦੁਆਰਾ ਸਾਹਿਬ ਵਿੱਚ ਅਗਰ ਮੱਥਾ ਟੇਕਣ ਜਾਂਦਾ ਹੈ ਜਾਂ ਉੱਥੇ ਪ੍ਰੈਜ਼ੈਂਟ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕੋਈ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਐਸੀ ਘਟਨਾ ਵਾਪਰ ਰਹੀ ਹੈ, ਹੋ ਰਹੀ ਹੈ ਉਹਨਾਂ ਦੀ ਮੌਜੂਦਗੀ ਵਿੱਚ, ਤੇ ਉਹ ਆਪਣੀ ਵਾਇਸ ਨੂੰ ਰੇਜ਼ ਕਰਨ ਔਰ ਉਸੇ ਵਕਤ ਉਸ ਗੱਲ ਨੂੰ ਰੋਕਣ ਦੀ ਕੋਸ਼ਿਸ਼ ਕਰਨ। ਇਹਨਾਂ ਚੀਜ਼ਾਂ ਨਾਲ ਆਉਣੇ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੰਦਭਾਗੀ ਘਟਨਾਵਾਂ ਹੋ ਰਹੀਆਂ ਹਨ ਉਹਨਾਂ ਤੇ ਠੱਲ ਪਏਗੀ, ਉਹਨਾਂ ਤੇ ਰੋਕ ਲੱਗੇਗੀ।
ਤੇ ਜੰਮੂ ਦੀ ਸਿੱਖ ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ ਵੇਲੇ ਸੰਗਤ ਨੂੰ ਕੀ ਕਰਨਾ ਚਾਹੀਦਾ, ਯਾਨੀ ਪੂਰੀ ਸਪੋਰਟ ਕਰਨੀ ਚਾਹੀਦੀ ਮੀਡੀਆ ਦੀ ਉਹਨਾਂ ਲੋਕਾਂ ਦੀ?
ਸੰਗਤ ਨੂੰ ਸੰਗਤ ਨੂੰ ਸਾਰੀ ਸਪੋਰਟ ਕਰਨੀ ਚਾਹੀਦੀ ਹੈ ਔਰ ਸੰਗਤ ਸਪੋਰਟ ਕਰਦੀ ਹੈ।
ਜੀ ਜੀ ਜੀ
ਸਿਰਫ ਅਸੀਂ ਲੋਕ ਆਪਣੇ ਆਪਣੇ ਮਸਾਇਲਾਂ ਦੇ ਵਿੱਚ ਰੁੱਝੇ ਹੋਏ ਹਾਂ। ਅਸੀਂ ਇੱਕ ਕਮੇਟੀ ਨਿਰਵਾਚਿਤ ਕੀਤੀ, ਗਠਿਤ ਕੀਤੀ, ਉਹਨਾਂ ਨੂੰ ਇਹ ਕੰਮ ਸੌਂਪਿਆ, ਲੇਕਿਨ ਸੰਗਤ ਅੱਜ ਇਸ ਚੀਜ਼ ਨੂੰ ਸਮਝ ਰਹੀ ਹੈ ਕਿ ਉਹ ਕਮੇਟੀਆਂ ਅਵੇਸਲੀਆਂ ਹੋ ਗਈਆਂ ਹਨ।
ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਇਹ ਗੱਲ ਪਹੁੰਚਣੀ ਚਾਹੀਦੀ ਹੈ, ਜ਼ਰੂਰੀ ਹੈ।
ਬਿਲਕੁਲ, ਇਹ ਤੇ ਇਹ ਤੇ ਵੀਰ ਜੀ ਹੁਣ ਪੁੱਜ ਗਈ,
ਪਹੁੰਚ ਗਈ, ਪੁੱਜ
ਇੱਕ ਇੱਕ
ਇਹ ਤੇ ਪੁੱਜ ਗਈ,
ਜੀ ਜੀ ਜੀ
ਦਿਨ ਦਾ ਇੱਕ ਦਿਨ ਦਾ।
ਇਹ ਤੇ ਪੂਰੇ ਵਰਲਡ ਤੱਕ ਪੁੱਜ ਗਈ ਹੈ।
ਜੀ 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 ਜੀ।
ਤੇ ਵੈਸੇ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਸਪੈਸ਼ਲ ਲਿਖਤ ਚਿੱਠੀ ਵੀ ਭੇਜਾਂਗੇ। ਉਹ ਆਏ ਵੀ ਸਨ ਜੰਮੂ ਵਿੱਚ, ਦੋ ਤਿੰਨ ਦੌਰੇ ਉਹਨਾਂ ਦੇ ਹੋ ਗਏ ਹਨ। ਬਹੁਤ ਅੱਛੇ ਉਹਨਾਂ ਦੇ ਵਿਚਾਰ ਹਨ ਔਰ ਉਹਨਾਂ ਨੇ ਬਹੁਤ ਅੱਛੀਆਂ ਅ, ਦਿਸ਼ਾ ਇ- ਇੱਥੇ ਸਟੇਟ ਦੇ ਲੋਕਾਂ ਨੂੰ ਦੇਣ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਸਾਡੀ ਇਹ ਮੰਗ ਹੈ ਕਿ ਅਗਾਂਹ ਤੋਂ ਵੀ ਉਹ ਸਾਡੇ ਕਿਸੇ ਵੀ ਸੱਦੇ ਤੇ ਜ਼ਰੂਰ ਇੱਥੇ ਆ ਕੇ, ਔਰ ਐਸਜੀਪੀਸੀ ਜਿਹੜੇ ਉਹਨਾਂ ਦੇ ਪ੍ਰਧਾਨ ਹਨ ਸਰਦਾਰ ਧਾਮੀ ਜੀ ਐਡਵੋਕੇਟ ਸਾਹਿਬ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਉਹ ਜ਼ਰੂਰ ਇੱਥੇ ਸਟੇਟ ਵਿੱਚ ਆ ਕੇ ਜ਼ਰੂਰ ਆਪਣੀ ਜਿਹੜੀ ਹੈ ਅ, ਸੂਝ-ਬੂਝ ਨਾਲ ਇੱਥੇ ਦੇ ਜਿਹੜੇ ਮਸਲੇ ਹਨ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼।
ਅੱਛਾ, ਤੁਹਾਡੇ ਨਾਲ ਆਖਰੀ ਸਵਾਲ ਕਿ ਨੌਸ਼ਹਿਰੇ ਤੋਂ ਉਹ ਚੱਲ ਕੇ ਇੱਥੇ ਆਏ ਤੇ ਨੌਸ਼ਹਿਰੇ ਤੋਂ ਲੈ ਕੇ ਅਖਨੂਰ ਤੱਕ ਕਿਆ ਵਿੱਚ ਕੋਈ ਗੁਰਦੁਆਰਾ ਸਾਹਿਬ ਨਹੀਂ ਸੀ? ਉਹਨਾਂ ਨੇ ਇਹ ਗੁਰਦੁਆਰਾ ਹੀ ਕਿਉਂ ਚੁਣਿਆ?
ਚਲੋ, ਗੁਰਦੁਆਰਾ ਸਾਹਿਬ ਤੇ ਕੋਈ ਵੀ ਗੁਰਦੁਆਰਾ ਸੰਗਤ ਦੇ ਵਾਸਤੇ ਉਹ ਅਮ, ਆਪਣਾ ਕੋਈ ਪਰਸਨਲ ਨਹੀਂ, ਸਾਰੇ ਹੀ ਸੰਗਤ ਦੇ ਸਾਂਝੇ ਗੁਰਦੁਆਰੇ ਹਨ।
ਕਿਸ ਮਨਸ਼ਾ ਨਾਲ ਇੱਥੇ ਆਏ?
ਕੋਈ ਕਿਤੇ ਆ ਕੇ ਵੀ ਕੋਈ ਫੰਕਸ਼ਨ ਕਰ ਸਕਦਾ ਹੈ, ਲੇਕਿਨ ਅ, ਮੰਨਣਾ ਇਹ ਹੈ ਕਿ ਉਹ ਫੰਕਸ਼ਨ, ਉਹ ਕਾਰਜ ਬਿਲਕੁਲ ਮਰਿਆਦਾ ਦੇ ਵਿੱਚ ਹੋਣਾ ਚਾਹੀਦਾ ਹੈ ਔਰ ਸੰਗਤ ਨੂੰ ਵੀ, ਮੈਕਸਿਮਮ ਸੰਗਤ ਨੂੰ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਹੈ ਅਤੇ ਜਿਹੜੇ ਅ, ਗੁਰਦੁਆਰਿਆਂ ਦਾ ਸੰਚਾਲਨ ਆਪਣੇ ਹੱਥ ਵਿੱਚ ਲੈ ਕੇ ਬੈਠੇ ਹਨ, ਉਹਨਾਂ ਨੂੰ ਤੇ ਪੂਰਨਤਾ ਮਰਿਆਦਾ ਦਾ ਪੂਰਾ ਪਤਾ ਹੋਣਾ ਚਾਹੀਦਾ ਹੈ।
ਜੰਮੂ ਡੀਜੀਪੀਸੀ ਨੂੰ ਇਸ ਸੰਬੰਧ ਵਿੱਚ ਮਤਲਬ ਕਿ ਅਹ, ਅੱਗੇ ਆਉਣਾ ਚਾਹੀਦਾ, ਬੋਲਣਾ ਚਾਹੀਦਾ। ਅਜੇ ਤੱਕ ਮੈਂ ਵੇਖਿਆ ਕੋਈ ਬਿਆਨ ਨਹੀਂ ਆਇਆ ਜੰਮੂ ਡੀਜੀਪੀਸੀ ਦਾ।
ਦੇਖੋ, ਸ਼ਾਇਦ ਉਹਨਾਂ ਨੂੰ ਲੱਗਦਾ ਹੋਏਗਾ ਕਿ ਅਸੀਂ ਥੋੜਾ ਵਕਤ ਪਾ ਕੇ ਇਸ ਮਸਲੇ ਨੂੰ ਕੋਈ ਅ- ਅੰਦਰੋਂ ਅੰਦਰ ਕੋਈ ਸੁਲਝਾਉਣ ਦੀ ਕੋਸ਼ਿਸ਼ ਕਰੀਏ, ਲੇਕਿਨ ਅੱਜ ਸੰਗਤ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰੇਗੀ। ਸੰਗਤ ਚਾਹੁੰਦੀ ਹੈ ਕਿ ਕੋਈ ਵੀ ਦੋਸ਼ੀ ਹੈ, ਉਸ ਨੂੰ ਸਾਹਮਣੇ ਲਿਆ ਕੇ ਸਜ਼ਾ ਦਿੱਤੀ ਜਾਏ, ਤਾਂ ਕਿ ਸਿੱਖ ਧਰਮ ਦੇ ਵਿੱਚ ਛੁਪਾਣੇ ਵਾਲਾ ਕੰਮ ਨਹੀਂ ਹੈ। ਸਿੱਖ ਧਰਮ ਚੱਲਦਾ ਹੀ ਡਿਸਪਲਿਨ ਉੱਪਰ ਹੈ, ਮਰਿਆਦਾ, ਰਹਿਤ, ਡਿਸਪਲਿਨ, ਇਸ ਦੇ ਅੰਦਰ ਹੀ ਸ- ਸਿੱਖ ਸੰਗਤ ਜਿਹੜੀ ਚੱਲਦੀ ਹੈ, ਕਿਉਂਕਿ ਸਾਡੇ ਗੁਰੂ ਦੇ ਵਚਨ ਹਨ, "ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ।" ਅਸੀਂ ਰਹਿਤ ਦੇ ਉੱਪਰ, ਗੁਰੂਆਂ ਦੇ ਦਿੱਤੇ ਸਿਧਾਂਤ ਦੇ ਉੱਪਰ ਹੀ ਪਹਿਰਾ ਦੇਣਾ ਹੈ। ਇਸ ਦੇ ਸਿਵਾਏ ਸਾਡਾ ਮਨਮਤ ਨੂੰ ਕੋਈ ਵੀ ਸਾਡਾ ਅ, ਨਾ ਕੋਈ ਅ, ਸਾਡੀ ਸੋਚ ਉਸ ਪਾਸੇ ਜਾਣੀ ਚਾਹੀਦੀ ਹੈ, ਨਾ ਕੋਈ ਬੜ੍ਹਾਵਾ ਹੈ। ਅਤੇ ਮੈਂ ਲਾਸਟ ਵਿੱਚ ਇੱਕ ਵਾਰੀ ਫੇਰ ਸਾਰੀ ਜਗਤ ਦੇ ਵਿੱਚ ਬਸਦੀ ਸਾਧ ਸੰਗਤ, ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਧੰਨਵਾਦ ਕਰਦਾ ਹਾਂ ਅਤੇ ਜਿੰਨਾ ਵੀ ਇਸ ਵਕਤ ਜੰਮੂ ਕਸ਼ਮੀਰ ਦਾ ਮੀਡੀਆ ਇੱਥੇ ਆ ਕੇ ਸਾਡੇ ਨਾਲ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਔਰ ਸਾਡੀ ਗੱਲਬਾਤ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਸਭਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ। ਸਾਰੀ ਸਿੱਖ ਜਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।